ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕ੍ਰਿਸ਼ਨ Singh ਰੌੜੀ ਨੇ ਅੱਜ ਸਿੱਖਿਆ ਕ੍ਰਾਂਤੀ ਤਹਿਤ 4 ਸਕੂਲਾਂ ਵਿੱਚ ਰੱਖੇ ਪ੍ਰੋਗਰਾਮਾਂ ਦੌਰਾਨ ਲੱਖਾ ਰੁਪਏ ਤੋਂ ਵੱਧ ਦੀ ਲਾਗਤ ਵਾਲੇ ਕੰਮਾਂ ਦਾ ਉਦਘਾਟਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਨੇ ਸਿੱਖਿਆ ਦੇ ਖੇਤਰ ਨੂੰ ਨਵੀਆਂ ਸਿਖਰਾਂ ’ਤੇ ਪਹੁੰਚਾਇਆ ਹੈ, ਜੋ ਕਿ ਅਧਿਆਪਨ ਅਤੇ ਵਿਦਿਆਰਥੀਆਂ ਲਈ ਲਾਹੇਵੰਦ ਹੈ। ਉਨ੍ਹਾਂ ਕਿਹਾ ਕਿ Garhshankar ਹਲਕੇ ਦੇ ਸਕੂਲਾਂ ਵਿੱਚ ਬੁਨਿਆਦੀ ਢਾਂਚੇ ਦੀ ਮਜ਼ਬੂਤੀ ਲਈ ਪਿਛਲੇ ਸਮੇਂ ਦੌਰਾਨ ਵੱਡੇ ਪੱਧਰ ’ਤੇ ਕੰਮ ਕਰਵਾਏ ਗਏ ਹਨ, ਜਿਸ ਨਾਲ ਇਨ੍ਹਾਂ ਸਕੂਲਾਂ ਦੀ ਦਿੱਖ ਵਿੱਚ ਵੱਡਾ ਸੁਧਾਰ ਆਇਆ ਹੈ।
Paigam-e-Jagat Garhshankar से हरि कृष्ण गंगड़ की रिपोर्ट।
मेरा जूता है जापानी, ये पतलून इंग्लिस्तानी, सर पे लाल टोपी रूसी, फिर भी दिल है हिंदुस्तानी। मेरा जूता है जापानी, ये पतलून इंग्लिस्तानी, सर पे लाल टोपी रूसी, फिर भी दिल है हिंदुस्तानी।
हर करम अपना करेंगे ऐ वतन तेरे लिए।
दिल दिया है जान भी देंगे ऐ वतन तेरे लिए। आजा आजा जिंद शामियाने के तले, आजा जरी वाले नीले आसमान के तले। जय हो, जय हो। ਚੱਕ ਦੇ ਹੋ ਚੱਕ ਦੇ ਇੰਡੀਆ, ਚੱਕ ਦੇ ਹੋ ਚੱਕ ਦੇ ਇੰਡੀਆ।
ਤੋਂ ਰਿਟਾਇਰ ਹੋਏ ਹਨ, ਤੋਂ ਸਾਰੀ ਇਹਨਾਂ ਦੀ ਮਿਹਰਬਾਨੀ। ਤੋਂ ਅੱਜ ਤਾਂ ਪ੍ਰਾਇਮਰੀ ਸਕੂਲਾਂ ਦੇ ਕਹਿਣੇ ਕੀ ਹੈ, ਦੂਜਿਆਂ ਸਕੂਲਾਂ ਨਾਲੋਂ ਕਿਤੇ ਅੱਗੇ ਹਨ। ਤੋਂ ਮੈਂ ਬੇਨਤੀ ਕਰਦਾ, ਪਰਮਾਤਮਾ ਨੂੰ ਜੋਦੜੀ ਕਰਦਾ ਕਿ ਇਸ ਪਾਰਟੀ ਨੇ ਜੋ ਵੀ ਕੰਮ ਕੀਤੇ ਹਨ, ਉਹ ਅੱਜ ਤੱਕ ਕਿਸੇ ਵੀ ਪਾਰਟੀ ਨੇ ਨਹੀਂ ਕੀਤੇ। ਬਾਕੀ ਕੁਝ ਡਿਮਾਂਡਾਂ ਸਾਡੇ ਪਿੰਡ ਦੀ ਪੰਚਾਇਤ ਵੱਲੋਂ ਅਸੀਂ ਲਿਖਤੀ ਰੂਪ ਦੇ ਵਿੱਚ ਡਿਪਟੀ ਸਾਹਿਬ ਨੂੰ ਦੇ ਦਿੱਤੀਆਂ ਹਨ। ਇਹ ਬਹੁਤ ਜ਼ਰੂਰੀ ਹੈ ਜੀ, ਕਾਫੀ ਚਿਰ ਦੀਆਂ ਮੰਗਾਂ ਲਟਕ ਰਹੀਆਂ ਹਨ। ਸਾਨੂੰ ਪੂਰੀ ਉਮੀਦ ਹੈ ਕਿ ਅੱਜ ਇਹ ਮੰਗਾਂ ਸਾਡੀਆਂ ਜ਼ਰੂਰ ਪੂਰੀਆਂ ਕਰਕੇ ਜਾਓਗੇ। ਇੰਨੀਆਂ ਕੁ ਬੇਨਤੀਆਂ ਕਰਦਾ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਤ ਦੇਣੀ ਵੀ ਇਹਨਾਂ ਦੇ ਅਧਿਕਾਰ ਦੇ ਵਿੱਚ ਹੈ। ਸੋ ਜਦੋਂ ਹੀ ਪਹਿਲੀ ਭਰਤੀ ਹੋਈ 2022 ਦੇ ਵਿੱਚ ਤੇ 55 ਟੀਚਰ ਸਾਡੇ Garhshankar 1 ਬਲਾਕ ਦੇ ਵਿੱਚ ਤੇ ਟੋਟਲ 93 ਟੀਚਰ ਸਾਡੇ ਜਿਹੜੇ Garhshankar 1 ਔਰ 2 ਦੋ ਬਲਾਕਾਂ ਦੇ ਵਿੱਚ ਲੈ ਕੇ ਆਏ ਆ।
ਤੇ ਇਸ ਵਾਰ ਵੀ ਜਿਹੜੀ ਭਰਤੀ ਹੋਈ ਆ, ਮੇਰੇ Garhshankar 1 ਬਲਾਕ ਦੇ ਵਿੱਚ 25 ਨਵੇਂ ਅਧਿਆਪਕ ਜੁਆਇਨ ਕਰ ਚੁੱਕੇ ਆ ਤੇ ਬਾਕੀ ਅੰਡਰ ਪ੍ਰੋਸੈਸ ਵਾਲੇ ਹੈਗੇ ਆ। ਜ਼ੋਰਦਾਰ ਕਲੈਪਿੰਗ ਜੀ ਮਾਨਯੋਗ ਡਿਪਟੀ ਸਪੀਕਰ ਸਾਹਿਬ ਜੀ ਦੇ ਐਫਰਟਸ ਦੇ ਲਈ। ਔਰ ਮੈਂ ਇਹ ਕੋਈ ਇਹਨਾਂ ਨੂੰ ਝੂਠੀ ਪ੍ਰੇਜ਼ ਕਰਨ ਵਾਸਤੇ ਨਹੀਂ ਗੱਲ ਕਰ ਰਿਹਾ, ਵਾਕਿਆ ਮੇਰਾ 23 ਇਅਰ ਦੀ ਸਰਵਿਸ ਦੇ ਦੌਰਾਨ ਰਿਕਾਰਡ ਹੈ ਤੇ ਤੁਸੀਂ ਵੀ ਸਕੂਲਾਂ ਦਾ ਰਿਕਾਰਡ ਦੇਖ ਸਕਦੇ ਆ, ਚੈੱਕ ਕਰ ਸਕਦੇ ਆ। ਤੇ ਮੇਰਾ ਖਿਆਲ ਹੈ ਪਿਛਲੇ 22 ਸਾਲਾਂ 'ਚ ਇੰਨਾ ਅਧਿਆਪਕ ਨਹੀਂ ਆਇਆ ਹੋਣਾ ਬਲਾਕ ਦੇ ਵਿੱਚ ਜਿੰਨਾ ਆ 2 ਸਾਲਾਂ ਦੇ ਵਿੱਚ ਸਾਡੇ ਕੋਲ ਜਿਹੜੇ ਆ ਗਏ ਹੈਗੇ ਆ।
ਯੁੱਧ ਨਸ਼ਿਆਂ ਦੇ ਵਿਰੁੱਧ ਦੀ ਮੈਂ ਗੱਲ ਜ਼ਰੂਰ ਕਰਨੀ ਤੁਹਾਡੇ ਸਾਰਿਆਂ ਦੇ ਨਾਲ। ਉਹਦੇ ਵਿੱਚ ਗੱਲ ਕੀ ਹੁੰਦੀ ਸੀ? ਜਿਹੜੇ ਪਿੰਡ ਵੀ ਜਾਣਾ ਸੀ 3 ਸਾਲ ਪਹਿਲਾਂ, ਉਹਦੇ ਵਿੱਚ ਕਿਹੜੀ ਗੱਲ ਕਹੀ ਜਾਂਦੀ ਸੀ ਕਿ ਸਾਡੇ ਪਿੰਡ ਕੋਈ ਸ਼ਾਇਦ ਹੀ ਬੱਚਾ ਹੋਵੇ ਜਿਹੜਾ ਚਿੱਟਾ ਨਹੀਂ ਪੀਂਦਾ। ਅੱਜ 3 ਸਾਲ ਸਰਕਾਰ ਦੇ ਬੀਤੇ ਆ, ਜਿਹੜੇ ਨਸ਼ਾ ਵੇਚਦੇ ਸੀ ਉਹਨਾਂ ਦਾ ਇਲਾਜ ਕੀਤਾ ਹੈ ਤੇ ਜਿਹੜੇ ਪੀਂਦੇ ਸੀ ਉਹਨਾਂ ਦਾ ਇਲਾਜ ਕਰਵਾਇਆ। ਸੈਂਕੜੇ ਬੱਚੇ ਆ ਜਿਹੜੇ ਨਸ਼ਾ ਛੱਡ ਚੁੱਕੇ ਨੇ। ਅੱਜ ਜਿਹੜੇ ਪਿੰਡ ਵਿੱਚ ਜਾਈਏ, ਜੇਕਰ ਪੁੱਛੀਏ ਤੁਹਾਡੇ ਪਿੰਡ ਨਸ਼ੇ ਦਾ ਕੀ ਹਾਲ ਹੈ, 2 ਮਿੰਟ ਸੋਚਣ ਤੋਂ ਬਾਅਦ ਕਹਿੰਦੇ ਵੀ ਹੁਣ ਤਾਂ ਦੋ ਚਾਰ ਕੇ ਬੱਚੇ ਜਿਹੜਾ ਕਰਦੇ ਆ, ਬਾਕੀ ਸਾਡਾ ਪਿੰਡ ਠੀਕ ਹੈ। ਤੇ ਤਾਂ ਸੰਭਵ ਹੋਇਆ ਜਦੋਂ ਤੁਹਾਡੇ ਸਾਰਿਆਂ ਦੀ ਸਹਿਯੋਗ ਹੈ, ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਮਿਲਿਆ। ਅੱਜ ਇਹਨਾਂ ਬੱਚਿਆਂ ਦੇ ਵਿੱਚੋਂ ਜੇ ਕਿਸੇ ਬੱਚੇ ਨੂੰ ਡਾਕਟਰ ਬਣਾਉਣਾ ਹੋਵੇ ਤਾਂ ਦੱਸ ਸਕਦਾ ਡਾਕਟਰ ਦੀ ਪੜ੍ਹਾਈ ਕਿਹੜੇ ਸਕੂਲ ਹੁੰਦੀ, ਕਿਹੜੇ ਕਾਲਜ ਹੁੰਦੀ ਹੈ? ਦੱਸ ਸਕਦਾ ਹੱਥ ਖੜਾ ਕਰਕੇ ਜਿੰਨੇ ਵੀ ਬੈਠੇ ਆ।
ਸਭ ਤੋਂ ਪਹਿਲਾਂ ਮੈਂ ਸਾਡੇ ਇਲਾਕੇ ਦੇ ਮਾਣਯੋਗ ਸ਼ਖਸੀਅਤ, ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਅਤੇ ਸਾਡੇ ਇਲਾਕੇ ਦੀ ਸ਼ਾਨ ਸਾਡੇ ਵਿਧਾਇਕ ਸ਼੍ਰੀ Jai Krishan ਰੌੜੀ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਜੋ ਅੱਜ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਸਕੂਲ ਵਿੱਚ ਪਹੁੰਚੇ ਹਨ ਅਤੇ ਇਸ ਸਮਾਰੋਹ ਦੀ ਸ਼ਾਨ ਵਧਾਈ ਹੈ। ਉਹਨਾਂ ਦੀ ਹਾਜ਼ਰੀ ਇੱਕ ਰਵਾਇਤੀ ਰਸਮ ਨਹੀਂ, ਸਗੋਂ ਇੱਕ ਪ੍ਰੇਰਨਾ ਹੈ, ਜੋ ਦੱਸਦੀ ਹੈ ਕਿ ਸਿੱਖਿਆ ਅਤੇ ਵਿਦਿਆਰਥੀ ਸੱਚਮੁੱਚ ਸਰਕਾਰ ਦੀ ਤਰਜੀਹ ਹਨ।